Naveen Arora ਜੀ ਹੈਗੇ ਸੀਗੇ ਤੇ ਇਹਨਾਂ ਦਾ ਕਰੀਬ 30-35 ਸਾਲ ਉਮਰ ਤੇ ਇਹ ਆਪਣੀ ਦੁਕਾਨ ਤੋਂ ਆਪਣੇ ਘਰ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਦੋ ਅਣਪਛਾਤੇ ਬੰਦਿਆਂ ਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਤੇ ਜਿਨ੍ਹਾਂ ਦੇ ਨਾਲ ਇਹਨਾਂ ਦੀ ਡੈਥ ਹੋ ਗਈ। ਤੇ ਬੜਾ ਅਫਸੋਸਨਾਕ ਇੱਕ ਇਹ ਇਨਸੀਡੈਂਟ ਹੈ ਜਿਹੜਾ ਹੋਇਆ ਹੈ। ਸਾਡੀ ਪੁਲਿਸ ਦੀ ਮੁਸਤੈਦੀ, ਅਸੀਂ ਪਿਛਲੇ ਦਿਨਾਂ 'ਚ ਬਹੁਤ ਜਿਹੜੀਆਂ ਮਾੜੇ ਅਨਸਰਾਂ ਤੇ ਕਾਰਵਾਈਆਂ ਕਰਦੇ ਆ ਰਹੇ ਹਾਂ, ਉਸ ਡਿਸਪਾਈਟ that ਇਹ ਇਨਸੀਡੈਂਟ ਹੋ ਗਿਆ ਤੇ ਅਫਸੋਸਨਾਕ ਇਨਸੀਡੈਂਟ ਹੈ ਤੇ ਇਹ ਸਾਰੇ ਸ਼ਹਿਰ ਵਾਸਤੇ, ਸਾਡੀ ਪੁਲਿਸ ਵਾਸਤੇ ਵੀ। ਤੇ ਅਸੀਂ ਇਹਦੇ ਵਿੱਚ ਪੂਰਾ ਹੁਣ ਜ਼ੋਰ ਲਾਇਆ ਹੋਇਆ, 8-9 ਟੀਮਾਂ ਬਣਾਈਆਂ ਹੋਈਆਂ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਉਹਨਾਂ ਤੇ ਜਿਹੜਾ ਬਣਦੀ ਢੁਕਵੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀਆਂ ਟੀਮਾਂ ਬਣਾਈਆਂ ਔਰ ਕੀ ਲੀਡਸ ਹੁਣ ਤੱਕ ਪੁਲਿਸ ਨੂੰ ਮਿਲੀਆਂ ਨੇ?
ਸਾਡੇ ਕੋਲ ਟੈਕਨੀਕਲ ਲੀਡਸ ਹੈਗੀਆਂ ਜੀ, CCTV leads ਵੀ ਹੈ ਤੇ ਸਾਡੇ ਕੋਲ ਹੋਰ ਇਨਫੋਰਮੇਸ਼ਨ ਵੀ ਆਈ ਹੈ ਜਿਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਡੀਆਂ 8-9 ਟੀਮਸ ਲੱਗੀਆਂ ਹੋਈਆਂ, ਜਿਹਦੇ ਵਿੱਚ CIA ਵੱਲੋਂ ਵੀ ਟੀਮਸ ਹੈਗੀਆਂ, 3 SHO ਲੱਗੇ ਹੋਏ ਆ, 2 DSP ਲਾਏ ਹੋਏ ਆ ਤੇ ਸਾਰੇ ਅਸੀਂ ਪੂਰੇ ਸਾਰੀ ਰਾਤ ਪੁਲਿਸ ਸਾਡੀ ਵਰਕ ਕਰਦੀ ਰਹੀ ਹੈ ਤੇ ਹੁਣ ਵੀ ਸਾਰੇ ਲੱਗੇ ਹੋਏ ਆ ਤੇ ਜਲਦ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਕਾਰਨ ਪਤਾ ਲੱਗਾ ਜੀ ਇਸ ਕਿਉਂ ਮਰਡਰ ਹੋਇਆ?
ਇਹ ਜਿਹੜਾ ਕਈ ਐਂਗਲਸ ਤੋਂ ਅਸੀਂ ਵਰਕ ਕਰ ਰਹੇ ਹਾਂ ਜੀ ਤੇ ਥੋੜੇ ਜਲਦ ਉਹਨਾਂ ਨੂੰ ਜਦੋਂ ਫੜ ਲਾਂਗੇ ਤਾਂ ਸਾਰੀ ਗੱਲ ਸਾਹਮਣੇ ਆ ਜਾਊਗੀ।